ਹਾਂਜੀ, ਸਤਿ ਸ੍ਰੀ ਅਕਾਲ ਜੀ। RavinderKaur ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਆਪਾਂ ਕੁਝ ਨਵੀਆਂ ਗੱਲਾਂ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਸਾਡੀ ਜ਼ਿੰਦਗੀ ਹੈ ਜਿਹੜੀ ਉਹ ਕੁਦਰਤ ਵੱਲੋਂ ਤਿੰਨ ਪੱਖਾਂ ਤੋਂ ਹੋ ਕੇ ਗੁਜ਼ਰਦੀ ਹੈ, ਭਾਵ ਤਿੰਨ ਪੜਾਵਾਂ ਦੇ ਵਿੱਚੋਂ ਹੋ ਕੇ ਲੰਘਦੀ ਹੈ: ਬਚਪਨ, ਜਵਾਨੀ ਤੇ ਬੁਢਾਪਾ। ਮੇਨ ਤਾਂ ਤਿੰਨ ਹੀ ਨੇ, ਪਰ 40 ਕੁ ਸਾਲ ਦੀ ਜਿਹੜੀ ਉਮਰ ਹੁੰਦੀ ਹੈ ਉਹ ਨਾ ਜਵਾਨੀ ਦੀ ਹੁੰਦੀ ਹੈ ਤੇ ਨਾ ਹੀ ਬੁਢਾਪੇ ਦੀ ਹੁੰਦੀ ਹੈ। ਜਦੋਂ ਆਪਾਂ ਉਸ ਮੋੜ ਤੇ ਆ ਜਾਂਦੇ ਹਾਂ, ਇਹ ਵਿਚਕਾਰਲਾ ਜਿਹਾ ਪੱਖ ਹੁੰਦਾ ਹੈ ਜ਼ਿੰਦਗੀ ਦਾ। 40 ਸਾਲ ਤੱਕ ਦੀ ਉਮਰ ਤੱਕ ਪਹੁੰਚਣਾ ਆਪਣੇ ਆਪ ਵਿੱਚ ਇੱਕ ਮਹੱਤਵਪੂਰਨ ਮੋੜ ਹੁੰਦਾ ਹੈ। ਇਸ ਸਮੇਂ ਜਿਹੜੀ ਸਾਡੀ ਜ਼ਿੰਦਗੀ ਦੇ ਤਜਰਬੇ ਹੁੰਦੇ ਨੇ, ਉਹ ਸਾਨੂੰ ਸਮਝਦਾਰ ਬਣਾ ਦਿੰਦੇ ਨੇ। ਸਾਨੂੰ ਸਾਡਾ ਅੱਗੇ ਦਾ ਜੀਵਨ ਆ ਜਿਹੜਾ ਜਿਉਣ ਲਈ ਇੱਕ ਨਵੀਂ ਦਿਸ਼ਾ ਦੀ ਜ਼ਰੂਰਤ ਪੈ ਜਾਂਦੀ ਹੈ। ਇਸ ਉਮਰ ਵਿੱਚ ਇਨਸਾਨ ਆ ਜਿਹੜਾ ਆਪਣੇ ਆਪ ਨੂੰ ਕਾਫੀ ਹੱਦ ਤੱਕ ਸੁਧਾਰ ਲੈਂਦਾ ਹੈ ਅਤੇ ਖੁਦ ਨੂੰ ਵੀ ਬਿਹਤਰ ਬਣਾਉਣ ਦੀ ਉਹ ਕੋਸ਼ਿਸ਼ ਕਰਦਾ ਹੈ। ਇਸ ਉਮਰ ਦੇ ਵਿੱਚ ਆ ਕੇ ਅਸੀਂ ਸੋਚਦੇ ਹਾਂ ਕਿ ਹੁਣ ਤੱਕ ਅਸੀਂ ਨੇ ਕੀ ਕੀਤਾ ਸੀ ਤੇ ਅੱਗੇ ਸਾਨੂੰ ਕੀ ਕਰਨਾ ਚਾਹੀਦਾ ਹੈ। ਜਿਹੜੀ 40 ਸਾਲ ਦੀ ਉਮਰ ਹੁੰਦੀ ਹੈ, ਇਹਦੇ ਵਿੱਚ ਸਾਨੂੰ ਆਪਣੀ ਸਿਹਤ ਦਾ ਧਿਆਨ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ। ਕਹਿੰਦੇ ਹੁੰਦੇ ਨੇ ਕਿ ਤੰਦਰੁਸਤ ਸਰੀਰ ਤੋਂ ਬਿਨਾਂ ਚੰਗਾ ਤੇ ਸਫਲ ਜੀਵਨ ਦੀ ਜਿਹੜੀ ਜਾਂ ਕਲਪਨਾ ਹੈ ਉਹ ਕੀਤੀ ਨਹੀਂ ਜਾ ਸਕਦੀ ਹੈਗੀ। ਇਸ ਉਮਰ ਤੋਂ ਬਾਅਦ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ ਤੇ ਇਸੇ ਸਮੇਂ ਸਾਨੂੰ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਣਾ ਵੀ ਜ਼ਰੂਰੀ ਹੋ ਜਾਂਦਾ ਹੈ। ਕਹਿੰਦੇ ਹੁੰਦੇ ਨੇ ਕਿ ਪਰਿਵਾਰ ਹੀ ਸਾਡੀ ਅਸਲੀ ਸ਼ਕਤੀ ਹੁੰਦੀ ਹੈ। ਇਸ ਨੂੰ ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਇਸ ਉਮਰ ਵਿੱਚ ਸਾਨੂੰ ਕੁਝ ਨਵੀਆਂ-ਨਵੀਆਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ। ਉਮਰ ਤਾਂ ਸਿਰਫ ਇੱਕ ਗਿਣਤੀ ਵਿੱਚ ਹੀ ਆਉਂਦੀ ਹੈ, ਪਰ ਸਾਨੂੰ ਕੁਝ ਵੀ ਸਿੱਖਣਾ ਕਦੇ ਵੀ ਨਹੀਂ ਛੱਡਣਾ ਚਾਹੀਦਾ। ਇਹ ਕਿਸੇ ਵੀ ਉਮਰ ਦੇ ਵਿੱਚ ਜਾ ਕੇ ਸਿੱਖਿਆ ਜਾ ਸਕਦਾ ਹੈ। ਆਪਣੇ ਆਪ ਨੂੰ ਨਵੀਆਂ-ਨਵੀਆਂ ਗੱਲਾਂ ਦੇ ਨਾਲ ਅਪਡੇਟ ਕਰਦੇ ਰਹੋ, ਹਰੇਕ ਚੀਜ਼ ਦਾ ਗਿਆਨ ਲੈਂਦੇ ਰਹੋ। ਇਸ ਨਾਲ ਸਾਡੇ ਸਰੀਰ ਦੇ ਵਿੱਚ ਇੱਕ ਨਵੀਂ ਰੌਸ਼ਨੀ ਦੀ ਕਿਰਨ ਤੇ ਤਾਜ਼ਗੀ ਮਹਿਸੂਸ ਹੁੰਦੀ ਹੈ। ਅਸੀਂ ਹਰੇਕ ਪ੍ਰਸਥਿਤੀ ਦਾ ਸਾਹਮਣਾ ਬਿਹਤਰ ਤਰੀਕੇ ਦੇ ਨਾਲ ਕਰ ਸਕਦੇ ਹਾਂ, ਕਿਉਂਕਿ ਉਸ ਉਮਰ ਤੱਕ ਆ ਕੇ ਸਾਨੂੰ ਜ਼ਿੰਦਗੀ ਦੇ ਵਿੱਚੋਂ ਬਹੁਤ ਕੁਝ ਤਜਰਬੇ ਹਾਸਲ ਹੋ ਜਾਂਦੇ ਨੇ। ਬੜੀਆਂ ਤੰਗੀਆਂ ਮੁਸ਼ਕਲਾਂ ਕੱਟ ਕੇ ਅਸੀਂ ਇਸ ਮੋੜ 'ਤੇ ਆ ਕੇ ਪਹੁੰਚਦੇ ਹਾਂ, ਜਿੱਥੇ ਸਾਡੇ ਨਾਲ ਜੋ ਬੀਤੀਆਂ ਘਟਨਾਵਾਂ, ਜੋ ਅਸੀਂ ਨੇ ਔਖੇ ਸੌਖੇ ਪਲ ਝੱਲੇ, ਉਹ ਸਾਡੀ ਜ਼ਿੰਦਗੀ ਦੇ ਤਜਰਬੇ ਬਣ ਜਾਂਦੇ ਨੇ। ਕਦੇ ਵੀ ਜਲਦਬਾਜ਼ੀ ਦੇ ਵਿੱਚ ਕੋਈ ਫੈਸਲੇ ਨਹੀਂ ਲੈਣੇ ਚਾਹੀਦੇ ਹੈਗੇ। ਹਮੇਸ਼ਾ ਧੀਰਜ ਤੇ ਸੰਜਮ ਦੇ ਨਾਲ ਮੁਸ਼ਕਲਾਂ ਦਾ ਹੱਲ ਕਰ ਲੈਣਾ ਚਾਹੀਦਾ ਹੈ। ਜੇ ਨਿਮਰਤਾ ਤੇ ਧੀਰਜ ਨੂੰ ਜ਼ਿੰਦਗੀ ਦਾ ਆਪਾਂ ਹਿੱਸਾ ਬਣਾ ਲਈਏ, ਫਿਰ ਕੀ ਹੈ, ਇਹ ਜੀਵਨ ਦੇ ਹਰ ਮੋੜ 'ਤੇ ਸਫਲਤਾ ਤੁਹਾਡਾ ਸਾਥ ਦੇਊਗੀ। ਔਖੇ ਸਮੇਂ ਦੇ ਵਿੱਚ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਜੀਵਨ ਦਾ ਜਿਹੜਾ ਅਸਲੀ ਉਦੇਸ਼ ਹੈ ਉਹ ਇਸ ਉਮਰ ਦੇ ਵਿੱਚ ਕੀ ਆਉਂਦਾ, ਦੂਜਿਆਂ ਦੀ ਮਦਦ ਕਰਨਾ, ਭਾਵ ਸੇਵਾ ਦੀ ਭਾਵਨਾ ਹੋਣੀ ਚਾਹੀਦੀ ਹੈ ਤੁਹਾਡੇ ਅੰਦਰ। ਇਸ ਨਾਲ ਸਾਡੀ ਆਤਮਾ ਨੂੰ ਵੀ ਸਕੂਨ ਮਿਲਦਾ ਹੈ ਤੇ ਹਮੇਸ਼ਾ ਅਸੀਂ ਆਪਣੇ ਆਪ ਨੂੰ ਖੁਦ ਦੀ ਕੀਮਤ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੀਏ।
ਕਦੇ ਵੀ ਆਪਣੇ ਆਪ ਨੂੰ ਛੋਟਾ ਨਾ ਸਮਝੋ। ਆਪਣੇ ਜੀਵਨ ਦੇ ਜਿਹੜੇ ਅਨਮੋਲ ਅਨੁਭਵ ਨੇ, ਉਹਨਾਂ ਨੂੰ ਦੂਜਿਆਂ ਨਾਲ ਜਾਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ, ਬੱਚਿਆਂ ਦੇ ਨਾਲ ਜ਼ਰੂਰ ਸਾਂਝਾ ਕਰੋ। ਉਹਨਾਂ ਨੂੰ ਮਜ਼ਬੂਤ ਬਣਾਈਏ। ਆਪਣੀਆਂ ਅਤੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਉਹਨਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰੀਏ, ਤਾਂ ਜੋ ਜ਼ਿੰਦਗੀ ਦੇ ਵਿੱਚ ਕਦੇ ਵੀ ਔਖੇ ਸਮੇਂ ਉਹ ਨਾ ਡੋਲਣ। ਜੇਕਰ ਅਸੀਂ ਖੁਦ ਤੰਦਰੁਸਤ ਰਹਾਂਗੇ ਤਾਂ ਸਾਡਾ ਪਰਿਵਾਰ ਅਤੇ ਸਾਡੇ ਬੱਚੇ ਵੀ ਖੁਸ਼ ਰਹਿਣਗੇ। 15-20 ਮਿੰਟ ਜ਼ਰੂਰ ਸਵੇਰ ਦੀ ਸੈਰ ਕਰਿਆ ਕਰੋ ਜਾਂ ਸ਼ਾਮ ਦੀ ਕਰਿਆ ਕਰੋ। ਸਮੇਂ ਸਿਰ ਭੋਜਨ ਦਾ ਸੇਵਨ ਕਰਨਾ ਚਾਹੀਦਾ ਹੈ। ਆਪਣੇ ਭੋਜਨ ਦੇ ਵਿੱਚ ਹਲਕਾ ਫੁਲਕਾ ਚੀਜ਼ਾਂ ਨੂੰ ਸ਼ਾਮਲ ਕਰੋ। ਵੱਧ ਤੋਂ ਤਲੀਆਂ ਹੋਈਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਫਲ ਹੋ ਗਏ, ਹਰੇ ਪੱਤੇ ਵਾਲੀਆਂ ਸਬਜ਼ੀਆਂ ਹੋ ਗਈਆਂ, ਇਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਜਿਨ੍ਹਾਂ ਨਾਲ ਤੁਸੀਂ ਖੁਦ ਆਪਣੇ ਸਰੀਰ ਬਾਰੇ, ਜਿੰਨਾ ਤੁਸੀਂ ਖੁਦ ਆਪਣੇ ਸਰੀਰ ਦੇ ਬਾਰੇ ਜਾਣਦੇ ਹੋ, ਓਨਾ ਦੂਸਰਾ ਕੋਈ ਨਹੀਂ ਜਾਣ ਸਕਦਾ ਹੈਗਾ। ਇਹ ਸਭ ਕੁਝ ਤੁਹਾਡੇ ਹੱਥ ਦੇ ਵਿੱਚ ਹੈ। ਆਪਣੇ ਸਰੀਰ ਨੂੰ ਵਧੀਆ ਤੰਦਰੁਸਤ ਬਣਾਈਏ ਅਤੇ ਸਵੇਰ ਸ਼ਾਮ 5-10 ਮਿੰਟ ਜ਼ਰੂਰ ਪਰਮਾਤਮਾ ਦਾ ਨਾਮ ਸਿਮਰਨ ਕਰੀਏ, ਤਾਂ ਜੋ ਪਰਮਾਤਮਾ ਔਖੇ ਵੇਲੇ ਸਾਡਾ ਜ਼ਰੂਰ ਸਾਥ ਦੇਵੇ। ਇਸ ਕਰਕੇ ਸਾਨੂੰ ਜ਼ਰੂਰੀ ਹੈ ਵੀ ਸਵੇਰ ਦੀ ਸੈਰ ਦੇ ਨਾਲ ਨਾਲ ਅਸੀਂ ਆਪਣੇ ਘਰ ਦੇ ਵਿੱਚ ਕੋਈ ਹੋਰ ਐਕਸਰਸਾਈਜ਼ ਵੀ ਨਾਲ ਕਰ ਸਕਦੇ ਹਾਂ, ਜਿਹਦੇ ਨਾਲ ਸਾਡਾ ਸਰੀਰ ਬਿਲਕੁਲ ਤੰਦਰੁਸਤ ਰਹੇ, ਬਿਮਾਰੀਆਂ ਤੋਂ ਨਿਰੋਗ ਰਹੇ। ਡਾਕਟਰਾਂ ਦੇ ਜਾਣ ਦੇ ਨਾਲੋਂ ਆਪਣੇ ਘਰ ਦੇ ਵਿੱਚ ਅਸੀਂ ਛੋਟੀਆਂ-ਮੋਟੀਆਂ ਮੁਸ਼ਕਲਾਂ ਦਾ ਆਪਣੇ ਸਰੀਰ ਦੇ ਜੋ ਤੰਗੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਉਹਨਾਂ ਨੂੰ ਹੱਲ ਕਰ ਸਕੀਏ। ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਨਾਲ ਨਾਲ ਸਾਡਾ ਦਿਮਾਗ ਵੀ ਤੰਦਰੁਸਤ ਹੋਣਾ ਚਾਹੀਦਾ ਹੈ। ਦਿਮਾਗ ਤੰਦਰੁਸਤ ਤਾਂ ਹੋਊਗਾ ਜੇ ਅਸੀਂ ਉਹਦੇ ਵਿੱਚ ਚੰਗੀਆਂ ਗੱਲਾਂ, ਪੋਜ਼ੀਟਿਵ ਵਿਚਾਰਾਂ ਨੂੰ ਲੈ ਕੇ ਆਵਾਂਗੇ। ਚੰਗੀਆਂ ਗੱਲਾਂ ਸਾਡੇ ਦਿਮਾਗ ਅਤੇ ਸਾਡੀ ਮਾਨਸਿਕ ਸਥਿਤੀ ਨੂੰ ਮਜ਼ਬੂਤ ਬਣਾ ਦਿੰਦੀਆਂ ਨੇ। ਜੇ ਸਾਡੀ ਮਾਨਸਿਕ ਸਥਿਤੀ ਮਜ਼ਬੂਤ ਹੋਊਗੀ ਤਾਂ ਸਾਡਾ ਸਰੀਰ ਅਤੇ ਦਿਮਾਗ ਵੀ ਤੰਦਰੁਸਤ ਰਹੇਗਾ। ਸੋ ਹਲਕੀਆਂ ਫੁਲਕੀਆਂ ਚੀਜ਼ਾਂ ਨੂੰ ਆਪਣੇ ਭੋਜਨ ਦੇ ਵਿੱਚ ਸ਼ਾਮਿਲ ਕਰੀਏ ਅਤੇ ਖਾਣਾ ਖਾਣ ਤੋਂ ਬਾਅਦ ਅੱਧਾ ਘੰਟਾ ਆਪਾਂ ਨੂੰ ਸੌਣਾ ਨਹੀਂ ਚਾਹੀਦਾ ਹੈਗਾ, ਤੁਰਨਾ ਫਿਰਨਾ ਚਾਹੀਦਾ ਹੈ, ਤਾਂ ਜੋ ਜਿਹੜਾ ਆਪਣਾ ਖਾਧਾ ਪੀਤਾ ਭੋਜਨ ਆ ਉਹ ਸਹੀ ਤਰੀਕੇ ਦੇ ਨਾਲ ਹਜ਼ਮ ਹੋ ਸਕੇ। ਸੋ ਜੇ ਤੁਹਾਨੂੰ ਇਹ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।